ਬਈ ਆਹ ਵੀਡੀਓ ਨਾ ਬਹੁਤ ਹੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਵੀਡੀਓ ਤੁਹਾਨੂੰ ਭਾਵੁਕ ਕਰਕੇ ਰੱਖ ਦੇਵੇਗੀ, ਸੋ ਤੁਸੀਂ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਹੱਡੀ ਸਿੰਘ ਜੈਲਦਾਰ ਤੇ ਤੁਸੀਂ ਦੇਖ ਰਹੇ ਹੋ Top Punjab ਟੀਵੀ। ਯਾਰੋ, ਸੋਸ਼ਲ ਮੀਡੀਆ ਇੱਕ ਅਜਿਹਾ ਪਲੇਟਫਾਰਮ ਜਿੱਥੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਹੈ। ਕੁਝ ਵੀਡੀਓ ਅਜਿਹੀਆਂ ਹੁੰਦੀਆਂ ਨੇ ਜੋ ਸਾਨੂੰ ਹਸਾ ਦਿੰਦੀਆਂ ਨੇ ਤੇ ਕੁਝ ਵੀਡੀਓ ਅਜਿਹੀਆਂ ਹੁੰਦੀਆਂ ਨੇ ਜੋ ਸਾਨੂੰ ਰਵਾ ਦਿੰਦੀਆਂ ਨੇ। ਅੱਜ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਇੱਕ ਬਾਪੂ ਦੀ, ਇੱਕ ਬਾਪੂ ਇੱਕ ਬਲਦ ਇੱਕ ਢੱਗੇ ਲਾਗੇ ਖਲੋਤਾ ਹੋਇਆ ਹੈ ਤੇ ਉਸ ਨੂੰ ਪੱਠੇ ਪਾ ਰਿਹਾ ਹੈ। ਯਾਰੋ, ਬਹੁਤ ਹੀ ਸੋਹਣੀ ਗੱਲ ਹੈ, ਜਾਨਵਰਾਂ ਦੀ ਹੈਲਪ ਕਰਨੀ ਚਾਹੀਦੀ ਹੈ। ਸਭ ਤੋਂ ਵੱਡੀ ਸੇਵਾ ਇਹੀ ਆ, ਕਿਸੇ ਬੇਜ਼ੁਬਾਨ ਦੀ ਹੈਲਪ ਕਰਨੀ, ਕਿਸੇ ਗਰੀਬ ਦੀ ਹੈਲਪ ਕਰਨੀ। ਪਰ ਜਿਹੜਾ ਇਸ ਵੀਡੀਓ ਦਾ ਅਸਲ ਸੱਚ ਆ ਨਾ, ਉਹ ਤੁਹਾਨੂੰ ਰਵਾ ਕੇ ਰੱਖ ਦੇਵੇਗਾ। ਯਾਰੋ, ਤੁਹਾਨੂੰ ਦੱਸ ਦਈਏ ਕਿ ਇਹ ਬਾਪੂ ਇਸ ਬਲਦ ਨੂੰ ਪੱਠੇ ਪਾਉਣ ਇਸ ਕਰਕੇ ਆਉਂਦਾ ਹੈ ਕਿਉਂਕਿ ਇਹ ਬਲਦ ਇਸ ਬਾਪੂ ਦਾ ਹੀ ਹੈ। ਅਸਲ ਵਿੱਚ ਇਹ ਬਲਦ ਬੁੱਢਾ ਹੋ ਗਿਆ ਤੇ ਬਾਪੂ ਦੇ ਬੱਚਿਆਂ ਨੇ ਇਸ ਬਲਦ ਨੂੰ ਘਰੋਂ ਬਾਹਰ ਕੱਢ ਦਿੱਤਾ। ਕਹਿ ਦਿੱਤਾ ਕਿ ਅਸੀਂ ਇਸ ਨੂੰ ਕਿਉਂ ਪੱਠੇ ਪਾ ਰਹੇ ਹਾਂ, ਇਹ ਸਾਡੇ ਕਿਸੇ ਕੰਮ ਦਾ ਨਹੀਂ। ਪਰ ਇਸੇ ਬਲਦ ਨਾਲ ਬਾਪੂ ਨੇ ਖੇਤੀ ਕੀਤੀ ਹੋਈ ਸੀ। ਇਹ ਬਲਦ ਵੀ ਬਾਪੂ ਦੇ ਬੱਚਿਆਂ ਵਰਗਾ ਏ। ਕਿਵੇਂ ਛੱਡ ਦਿੰਦਾ ਬਾਪੂ, ਜਿਸ ਨੇ ਇਸ ਬਲਦ ਨੂੰ ਨਿੱਕੇ ਹੁੰਦਿਆਂ ਤੋਂ ਪਾਲਿਆ ਸੀ, ਜਿਸ ਬਲਦ ਨੇ ਇਸ ਬਾਪੂ ਨੂੰ ਕਮਾਈ ਕਰਕੇ ਦਿੱਤੀ ਸੀ, ਕਿਵੇਂ ਛੱਡ ਦੇ ਬਾਪੂ? ਪਰ ਇਹ ਚੀਜ਼ ਬੱਚੇ ਨਹੀਂ ਸਮਝ ਸਕਦੇ। ਇਸੇ ਕਰਕੇ ਬੱਚਿਆਂ ਨੇ ਕਿਹਾ ਕਿ ਬਲਦ ਨੂੰ ਘਰੋਂ ਬਾਹਰ ਕੱਢ ਦੋ। ਪਰ ਬਾਪੂ ਨੇ ਕਿਹਾ ਕਿ ਮੈਂ ਬਲਦ ਨੂੰ ਘਰੋਂ ਬਾਹਰ ਨਹੀਂ ਕੱਢਣ ਦਵਾਂਗਾ। ਜਿਸ ਤੋਂ ਬਾਅਦ ਬੱਚਿਆਂ ਨੇ ਬਾਪੂ ਨੂੰ ਵੀ ਘਰੋਂ ਜਾਣ ਨੂੰ ਕਹਿ ਦਿੱਤਾ। ਯਾਰੋ, ਇਸ ਦੁਨੀਆ ਤੇ ਕੁਝ ਲੋਕ ਅਜਿਹੇ ਵੀ ਨੇ ਜੋ ਨਾ ਤਾਂ ਕਿਸੇ ਗਰੀਬ ਦੀ ਫੀਲਿੰਗ ਨੂੰ ਸਮਝਦੇ ਨੇ, ਨਾ ਹੀ ਕਿਸੇ ਬੇਜ਼ੁਬਾਨ ਦੀ ਨੂੰ। ਸੋ ਇਸੇ ਕਰਕੇ ਹੀ ਬਾਪੂ ਮਜਬੂਰ ਹੋ ਗਿਆ ਤੇ ਉਹਨਾਂ ਨੇ ਢੱਗੇ ਨੂੰ ਘਰੋਂ ਬਾਹਰ ਕੱਢ ਦਿੱਤਾ। ਪਰ ਹੁਣ ਵੀ ਇਹ ਬਾਪੂ ਇਸ ਬਲਦ ਨੂੰ ਤਿੰਨ ਟਾਈਮ ਪੱਠੇ ਪਾ ਕੇ ਜਾਂਦਾ ਏ, ਪਾਣੀ ਰੱਖ ਕੇ ਜਾਂਦਾ ਏ, ਉਸ ਨੂੰ ਗਲੇ ਲੱਗ ਕੇ ਮਿਲਦਾ ਏ। ਬਲਦ ਵੀ ਬੁੱਢਾ ਹੋ ਚੁੱਕਿਆ ਏ, ਬਾਪੂ ਵੀ ਬੁੱਢਾ ਹੋ ਚੁੱਕਿਆ ਏ। ਇਹ ਵੀਡੀਓ ਨੂੰ ਦੇਖ ਕੇ ਸੱਚੀ ਬਹੁਤ ਹੀ ਜ਼ਿਆਦਾ ਤਰਸ ਆਉਂਦਾ ਏ। ਸੋ ਲੋਕ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਕੀ ਕਮੈਂਟ ਕਰ ਰਹੇ ਨੇ? ਲਾਡੀ ਲਿਖਦਾ ਪਿਆ ਏ, ਇਹ ਬਾਪੂ ਨੂੰ ਪਤਾ ਉਸ ਦੇ ਸਮੇਂ ਵਿੱਚ ਇਹ ਕੀ ਚੀਜ਼ ਸੀ। ਉਸ ਤੋਂ ਬਾਅਦ ਦੂਜੇ ਲਾਡੀ ਦਾ ਕਮੈਂਟ ਆਇਆ ਏ, ਜਿਸ ਦਿਨ ਆਹ ਪੀੜ੍ਹੀ ਖਤਮ, ਬਸ ਪੰਜਾਬ ਖਤਮ। ਗਰੇਵਾਲ ਦਾ ਕਮੈਂਟ ਆਇਆ ਏ, ਬਾਪੂ ਨੂੰ ਪੁਰਾਣਾ ਸਮਾਂ ਨਹੀਂ, ਆਪਣੇ ਬਜ਼ੁਰਗਾਂ ਦੀ ਸਿੱਖਿਆ ਯਾਦ ਆ ਵੀ ਬਲਦ ਘਰ ਦੇ ਪੁੱਤ ਬਰਾਬਰ ਹੁੰਦਾ ਸੀ। ਰੰਧਾਵਾ ਲਿਖਦਾ ਪਿਆ ਏ, ਵਾਹਿਗੁਰੂ ਸਾਨੂੰ ਇਸ ਪੀੜ੍ਹੀ ਤੋਂ ਪ੍ਰੇਰਨਾ ਲੈਣ ਦੇ ਕਾਬਲ ਬਣਾ ਦੇਵੇ। ਉਸ ਤੋਂ ਅਗਲਾ ਕਮੈਂਟ ਏ, ਬਾਪੂ ਨੇ ਬਲਦਾਂ ਦਾ ਟਾਈਮ ਦੇਖਿਆ ਜਦੋਂ ਟਰੈਕਟਰ ਟਰਾਲੀਆਂ ਨਹੀਂ ਹੁੰਦੀਆਂ ਸੀ। ਉਸ ਤੋਂ ਅਗਲਾ ਕਮੈਂਟ ਏ, ਇਹਨਾਂ ਵਿਚਾਰਿਆਂ ਦਾ ਯੂਜ਼ ਕਰਕੇ ਛੱਡ ਦਿੰਦੇ ਨੇ ਸੜਕਾਂ ਤੇ, ਇਹਨਾਂ ਨੂੰ ਵੀ ਭੁੱਖ ਲੱਗਦੀ ਆ, ਪਿਆਸ ਲੱਗਦੀ ਆ, ਕਿਉਂ ਨਹੀਂ ਸਮਝਦੇ ਛੱਡਣ ਲੱਗਿਆਂ ਕਿ ਇਹਨਾਂ ਨੂੰ ਕੌਣ ਖਿਲਾਊਗਾ, ਪਾਣੀ ਕਿੱਥੋਂ ਪੀਣਗੇ। ਅਗਲਾ ਕਮੈਂਟ ਏ, ਉਂਝ ਇੱਥੇ ਲੰਗਰ ਲਾਉਂਦੇ ਨੇ, ਕਿਤੇ ਬਦਾਮਾਂ ਦਾ, ਕਿਤੇ ਕੁਲਫੀ, ਕਿਤੇ ਜਲੇਬ, ਪਰ ਇਹੋ ਜਿਹਿਆਂ ਨੂੰ ਕੋਈ ਪੱਠੇ ਨਹੀਂ ਪਾ ਸਕਦਾ। ਜੀ ਹਾਂ, ਇਸ ਵੀਰ ਨੇ ਬਹੁਤ ਹੀ ਵਧੀਆ ਗੱਲ ਕੀਤੀ ਏ। ਜੇ ਤੁਹਾਨੂੰ ਕਿਸੇ ਬੇਜ਼ੁਬਾਨ ਤੇ ਤਰਸ ਨਹੀਂ ਆਉਂਦਾ, ਕਿਸੇ ਗਰੀਬ ਤੇ ਤਰਸ ਨਹੀਂ ਆਉਂਦਾ। ਸੋ ਇਸ ਤੋਂ ਅਗਲਾ ਕਮੈਂਟ ਏ ਰਿਕ ਸਿੰਘ ਦਾ, ਇਹ ਮਸ਼ੀਨੀ ਯੁੱਗ ਨੇ ਜਾਨਵਰਾਂ ਤੱਕ ਨੂੰ ਮਾਰ ਪਾਈ ਆ। ਅੱਜ ਦਿਆਂ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਢੱਗਾ ਕਹਿੰਦੇ ਕਿਸ ਨੂੰ ਆ। ਉਸ ਤੋਂ ਅਗਲਾ ਕਮੈਂਟ ਹੈ, ਬਾਬੇ ਅਸਲ ਵਿੱਚ ਇਹ ਆ ਅਸਲ ਦਾ ਦਿਲ ਵਾਲਾ ਸਕੂਨ। ਸੋ ਯਾਰੋ, ਇਹ ਸੀ ਉਹ ਕਮੈਂਟ ਜੋ ਲੋਕ ਕਰ ਰਹੇ ਨੇ। ਸੋ ਤੁਸੀਂ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।